ਸੋ ਧੰਨਵਾਦ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਬੱਚਿਆਂ ਨੇ ਲਿਆਂਦਾ ਸਾਈਕਲ ਤੇ ਆਪਾਂ ਸਾਰਿਆਂ ਨੇ ਵਧਾਈਆਂ ਦੀ ਨੇ, ਅਸੀਂ ਵਧਾਈਆਂ ਨੇ। ਬੱਚੇ, ਤੁਹਾਨੂੰ ਪਹਿਲਾਂ ਵਧਾਈਆਂ ਹੋਣ ਨਵੇਂ ਸਾਈਕਲ ਦੀਆਂ।
ਰੱਬ ਸਭ ਨੂੰ।
ਹਾਂ।
ਰੱਬ ਸਭ ਨੂੰ ਲਾਏ।
ਹਾਂਜੀ, ਤੇ ਕਿੰਨੇ ਦਾ ਲਿਆਂਦਾ ਇਹ?
ਤਿੰਨ ਹਜ਼ਾਰ ਦਾ।
ਤਿੰਨ ਹਜ਼ਾਰ। ਕਿੱਥੋਂ ਲਿਆਂਦਾ?
ਸੂਰਤੀ।
ਸੂਰਤੀਏ ਤੋਂ, ਆਪਣੇ ਪਿੰਡੋਂ ਹੈ। ਤੇ ਆਪਣਾ ਕਿ- ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ।
ਬਹੁਤ ਜ਼ਿਆਦਾ ਖੁਸ਼ੀ ਹੈ ਹੈ। ਤੇ ਦੇਖੋ ਬੱਚੇ, ਹੁਣ ਐਂ ਕਹੋ ਵੀ ਭਾਈ ਜਿਹੜੇ ਵੀਡੀਓ ਦੇਖਣਗੇ ਸਾਰੇ ਵਧਾਈਆਂ ਦਿਓ ਕਮੈਂਟਾਂ ਦੇ ਵਿੱਚ ਕਹੋ।
ਜਿਹੜੇ ਵੀਡੀਓ ਦੇਖਣਗੇ ਸਾਰੇ ਵਧਾਈਆਂ।
ਲੈ ਵੀ ਬੱਚਿਆਂ ਨੂੰ ਵਧਾਈਆਂ ਦਿਓ ਸਾਰੇ ਜਿਹੜੇ ਵੀਡੀਓ ਦੇਖਣ।
ਜਿਹੜਾ ਫੋਟੋਆਂ ਦੇਖਣਗੇ ਉਹ ਸਾਰਿਆਂ ਨੂੰ ਵਧਾਈਆਂ।
ਹਾਂ, ਵਧਾਈਆਂ ਦਿਓ। ਤੇ ਸੋ ਸਾਰੇ ਸਰੋਤੇ ਧੰਨਵਾਦ ਜੀ। ਤੇ ਆਪਾਂ ਨਵਾਂ ਸਾਈਕਲ ਲਿਆਂਦਾ ਬੱਚਿਆਂ ਨੇ, ਆ ਦੇਖੋ, ਬੜੀ ਖੁਸ਼ੀ ਮਨਾਈ ਇਹਨਾਂ ਨੇ, ਬੜੀ ਖੁਸ਼ੀ ਮਨਾਈ। ਤੇ ਤੁਸੀਂ ਭਾਈ ਸਾਰੇ ਵਧਾਈਆਂ ਦਿਓ ਕਮੈਂਟਾਂ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।